ਅਸੀਂ ਬਿਲਕੁਲ, ਸਾਡੇ ਬੱਚੇ ਧੱਕੇ ਖਾਂਦੇ ਫਿਰਦੇ ਨੇ ਪੜ੍ਹਨ ਵਾਸਤੇ। ਇੱਕ ਸਾਨੂੰ ਸਕੂਲ ਦੀ ਲੋੜ ਹੈ, ਇੱਕ ਸਾਨੂੰ ਛੱਪੜਾਂ ਦੀ ਲੋੜ ਹੈ ਤੇ ਇੱਕ ਇੱਕ ਜਿਹੜੇ ਕਮਰੇ ਸਾਡੇ ਡਿੱਗੀਆਂ ਛੱਤਾਂ ਨੇ, ਉਹ ਕੋਈ ਸਾਡੀ ਮੁਸ਼ਕਲ ਨਹੀਂ, ਨਾ ਕੋਈ ਸਰਪੰਚ ਨਾ ਕੋਈ ਮੈਂਬਰ ਕੋਈ ਨਹੀਂ ਕਰ ਰਿਹਾ। ਤੇ ਸਾਡੀ ਇਹ ਬੇਨਤੀ ਹੈ ਕਿ ਸਾਡੀਆਂ ਮੁਸ਼ਕਲਾਂ ਇਹ ਸਾਡੀਆਂ ਦੂਰ ਕਰੋ।
ਪਾਰਟੀ ਦੇ ਪੱਕੇ ਆ ਤੇ ਆਂਦੇ ਇੱਕ ਵੋਟ, ਮੈਂ ਕਿਹਾ ਅਸੀਂ ਦਸ ਵੋਟਾਂ ਘਰ ਦੀਆਂ ਪਾਵਾਂਗੇ। ਸਾਡੀਆਂ ਦਸ ਵੋਟਾਂ ਨੇ, ਇੱਕ ਵੋਟ ਪਿਉਣੀ, ਸਾਰਾ ਪਰਿਵਾਰ ਮੇਰੇ ਮਗਰ ਹੈ।
ਕਿਉਂਕਿ ਰਮਦਾਸ ਵਿੱਚ ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਨਸ਼ਾ ਬਹੁਤ ਆ। ਤੇ ਆਪਾਂ ਕਹਿੰਦੇ ਹਾਂ ਕੋਈ ਕੰਮਕਾਰ ਵੀ ਸਾਡੇ ਨਾਲ ਮਤਲਬ ਵੀ ਉੱਥੇ ਖੋਲ੍ਹਿਆ ਜਾਏ, ਕੰਮਕਾਰ ਖੋਲ੍ਹਿਆ ਜਾਏ, ਬੀਬੀਆਂ, ਬੱਚੇ, ਬੰਦੇ ਕੰਮ ਕਰਨ ਤੇ ਰੋਟੀ ਕਮਾ ਕੇ ਖਾਣ, ਨਸ਼ਾ ਛਡਾਇਆ ਜਾਏ।
ਐਲ ਆਈ ਜਿਹਦੇ 'ਚ।